ਇੱਕ ਪੁਰਾਣੀ ਕਹਾਵਤ ਹੈ ਕਿ ਵੈਰੀ ਅਤੇ ਰੋਗ, ਜਿੰਨਾ ਡਰੋਗੇ ਓਨਾ ਤੁਹਾਨੂੰ ਡਰਾਉਣਗੇ। ਮੈਂ ਤੁਹਾਡਾ ਆਪਣਾ ਸੁਖਦੇਵ ਤੁਹਾਡੇ ਲਈ ਇੱਕ ਨਵਾਂ ਕਿੱਸਾ ਅਤੇ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਇਆ। ਇੱਕ ਵਾਰ ਇੱਕ ਰਾਜਾ ਹੁੰਦਾ ਹੈ ਤੇ ਉਸਦੇ ਸੈਨਿਕ ਇੱਕ ਵਾਰ ਇੱਕ ਚੋਰ ਨੂੰ ਪਕੜ ਕੇ ਲੈ ਆਉਂਦੇ ਨੇ, ਤੇ ਜਦੋਂ ਰਾਜਾ ਉਸਦੀ ਚੋਰੀ ਸਾਬਤ ਕਰਨ ਨੂੰ ਕਹਿੰਦਾ ਹੈ ਤੇ ਉਸਦੀ ਚੋਰੀ ਸਾਬਤ ਹੋ ਜਾਂਦੀ ਹੈ, ਤਾਂ ਰਾਜਾ ਉਸ ਨੂੰ ਮੌਤ ਦੀ ਸਜ਼ਾ ਤੇ ਫਾਂਸੀ ਦੀ ਸਜ਼ਾ ਦੇ ਦਿੰਦਾ ਹੈ। ਨਿਯਤ ਕੀਤੇ ਦਿਨ ਵਾਲੇ ਵੇਲੇ ਜਦੋਂ ਉਸ ਨੂੰ ਫਾਂਸੀ ਦਿੱਤੀ ਜਾਣੀ ਹੈ, ਤਾਂ ਰਾਜਾ ਉਸ ਨੂੰ ਆਪਸ਼ਨ ਰੱਖਦਾ ਹੈ, ਜਾਂ ਤਾਂ ਫਾਂਸੀ ਚੁਣ ਲੈ ਜਾਂ ਤਾਂ ਸਾਹਮਣੇ ਬੰਦ ਦਰਵਾਜ਼ਾ ਹੈ ਉਹ ਚੁਣ ਲੈ। ਤੇ ਚੋਰ ਕਹਿੰਦਾ ਹੈ, ਨਹੀਂ ਜੀ, ਮੈਨੂੰ ਤਾਂ ਫਾਂਸੀ ਹੀ ਮਨਜ਼ੂਰ ਹੈ। ਤਾਂ ਰਾਜਾ ਉਸ ਨੂੰ ਕਹਿੰਦਾ ਹੈ ਕਿ ਤੂੰ ਉਹ ਬੰਦ ਦਰਵਾਜ਼ਾ ਕਿਉਂ ਨਹੀਂ ਚੁਣਿਆ? ਤਾਂ ਚੋਰ ਕਹਿੰਦਾ ਹੈ ਕਿ ਕੀ ਪਤਾ ਉੱਥੇ ਕਿਸ ਤਰ੍ਹਾਂ ਦੀ ਦਰਦਨਾਕ ਮੌਤ ਹੋਣੀ ਸੀ। ਤਾਂ ਰਾਜਾ ਕਹਿੰਦਾ ਹੈ, ਮੈਂ ਬਹੁਤ ਲੋਕਾਂ ਨੂੰ ਸਜ਼ਾ ਦੇ ਬਦਲੇ ਦਰਵਾਜ਼ਾ ਚੁਣਨ ਨੂੰ ਕਿਹਾ ਹੈ, ਪਰ ਸਾਰੇ ਲੋਕਾਂ ਨੇ ਡਰ ਕੇ ਉਹ ਸਜ਼ਾ ਨੂੰ ਹੀ ਚੁਣ ਲਿਆ, ਜਿਵੇਂ ਤੂੰ ਫਾਂਸੀ ਚੁਣ ਲਈ। ਅਸਲ ਵਿੱਚ ਉਸ ਬੰਦ ਦਰਵਾਜ਼ੇ ਦੇ ਪਿੱਛੇ ਇੱਕ ਸੁੰਦਰ ਬਾਗ ਹੈ, ਤੂੰ ਬਚ ਜਾਣਾ ਸੀ। ਤੇ ਚੋਰ ਆਪਣੀ ਕੀਤੀ ਤੇ ਪਛਤਾਉਂਦਾ ਬਹੁਤ ਹੈ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਡਰ ਦੇ ਅੱਗੇ ਜਿੱਤ ਹੈ। ਜੇਕਰ ਤੁਸੀਂ ਡਰ ਨੂੰ ਮਾਰ ਲਓਗੇ ਤਾਂ ਤੁਹਾਨੂੰ ਜਿੱਤਣ ਨੂੰ ਕੋਈ ਨਹੀਂ ਰੋਕ ਸਕਦਾ। ਇਹ ਸੀ ਅੱਜ ਦੀ ਕਹਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।